ਅੱਜ ਫੇਰ ਆਪਾਂ ਬੂਟਿਆਂ ਦੇ ਦੁਆਲੇ ਹੋ ਗਏ ਆ ਜੀ। ਅੱਜ ਆਪਣਾ ਬਹੁਤ ਵੱਡਾ ਨੁਕਸਾਨ ਹੋ ਗਿਆ, ਹੋ ਜਾਣਾ ਸੀ, ਬਚ ਗਿਆ। ਧੁੱਪੇ ਰਹਿ ਗਏ ਬੂਟੇ ਪਏ ਕੱਲ੍ਹ ਦੇ, ਮੁਰਝਾ ਗਏ। ਆਹ ਦੇਖੋ, ਜਮੇ ਥੱਲੇ ਗਿਰ ਗਏ ਕਾਫੀ ਬੂਟੇ ਹੱਦ ਤੱਕ। ਆਹ ਦੇਖੋ, ਆਹ ਬੂਟਾ ਸਹੀ ਆ, ਆਹ ਬਚਾ ਆ, ਆਹ ਮੁਰਝਾ ਗਿਆ। ਆਹ ਦੇਖੋ, ਆਹ ਵੀ ਮੁਰਝਾ ਗਿਆ, ਆਹ ਵੀ ਮੁਰਝਾ ਗਿਆ।
ਉਹਦੇ ਪੱਤੇ ਪੀਲੇ ਹੋ ਗਏ।
ਉਹਦੇ ਪੱਤੇ ਪੀਲੇ ਹੋ ਗਏ ਜੀ ਇਹਦੇ। ਆਹ ਦੇਖੋ, ਕਾਫੀ ਨੁਕਸਾਨ ਹੋ ਜਾਣਾ ਸੀ ਜੇ ਨਾ ਦੇਖਦੇ। ਧੁੱਪ ਜ਼ਿਆਦਾ ਹੋਣ ਕਰਕੇ ਮਤਲਬ ਕਿ ਧੁੱਪੇ ਰਹਿ ਗਏ ਪਏ, ਸਾਰਾ ਦਿਹਾੜੀ ਧੁੱਪ 'ਤੇ ਇਹਨਾਂ ਨੂੰ ਸੇਕ ਲੱਗਦਾ ਰਿਹਾ। ਸ਼ਰਨਜੀਤ ਕੌਰ ਬੂਟੇ ਲੈ ਕੇ ਜਾਂਦੀ ਹੋਈ। ਸਾਰੇ ਮੁਰਝਾ ਗਏ ਵਿਚਾਰੇ ਧੁੱਪੇ। ਸੇਕ ਬਹੁਤ ਤੇਜ਼ ਜ਼ਿਆਦਾ ਸੀਗਾ, ਤੇਜ਼ ਸੀਗਾ, ਨਾਲੇ ਜ਼ਿਆਦਾ ਵੀ ਸੀ। ਅੱਜ ਧੁੱਪ ਬਹੁਤ ਕੈੜੀ ਸੀਗੀ, ਧੁੱਪ ਲੱਗੀ ਗਈ ਇਹਨਾਂ ਨੂੰ ਅੱਜ ਸਾਰੇ ਬੂਟਿਆਂ ਨੂੰ। ਆਹ ਟਾਹਣੀਆਂ ਥੱਲੇ ਟੁੱਟੀਆਂ ਹੋਈਆਂ ਕਿ ਉੱਪਰ ਆ? ਓਕੇ, ਮੈਂ ਕਿਹਾ ਸ਼ਾਇਦ ਆਹ ਦੇਖੋ, ਮੈਨੂੰ ਵੀ ਐਂ ਲੱਗਿਆ ਜਿਵੇਂ ਟੁੱਟ ਗਈਆਂ, ਵੀ ਐਂ ਥੱਲੇ ਸੱਟੀਆਂ, ਉੱਪਰ ਸੱਟੀਆਂ ਹੋਈਆਂ ਸ਼ਰਨੀ ਨੇ। ਆਹ ਦੇਖੋ, ਆਹ ਦੇਖੋ ਜੈਡ, ਆਹ ਵੀ ਜੈਡ, ਆਹ ਵੀ ਜੈਡ। ਜੈਡ ਪਲਾਂਟ ਤਾਂ ਇੰਨੇ ਰੱਖੀ ਫਿਰਦੀ ਆ। ਲੋ ਇੱਕ ਹੋਰ ਜੈਡ। ਆਹ ਦੇਖੋ, ਕੋਈ ਚੀਜ਼ ਹੋਵੇ ਇਹਨੂੰ ਡੱਬਾ ਮਿਲ ਜੇ, ਦਹੀਂ ਵਾਲਾ ਮਿਲ ਜੇ, ਕੁਛ ਮਿਲ ਜੇ ਸ਼ਰਨਜੀਤ ਕੌਰ ਨੂੰ, ਕੌਲੀ ਮਿਲ ਗਈ, ਟਰੇ ਮਿਲ ਗਈ ਟੁੱਟੀ ਹੋਈ, ਪਲੇਟ ਮਿਲ ਗਈ ਟੁੱਟੀ ਹੋਈ, ਕੁਛ ਮਿਲ ਜਾਵੇ, ਬਸ ਟੰਗ ਦੇਣਾ ਬੂਟਾ ਉਹ 'ਚ। ਆਹ ਦੇਖ ਲਓ, ਰੰਗ ਵਾਲੇ ਡੱਬੇ ਪਏ ਸੀਗੇ। ਆਹ ਦੇਖ ਲਓ, ਇਹਨੂੰ ਵੀ ਰੰਗ ਕਰ ਲਿਆ। ਆਹ ਦੇਖ ਲਓ, ਅੰਦਰਲੀ ਰੰਗ ਆ ਨੀਲਾ। ਆਹ ਦੇਖ ਲਓ, ਆਹ ਕੰਮ ਨੇ ਇਹਦੇ। ਆਹ ਪਤਾ ਨਹੀਂ ਕੀ ਡੱਬਾ ਜਿਹਾ ਸੀ ਨੀਲਾ ਜਿਹਾ, ਆਹ ਦੇਖੋ, ਉਹਦੇ ਵਿੱਚ ਵੀ ਇਹਨੇ ਇਹੀ ਕੰਮ ਕਰਿਆ। ਉਹ 'ਚ ਵੀ ਆਹ ਦੇਖ ਲਓ, ਬੂਟਾ ਬੀਜਤਾ ਇਹਨੇ। ਕੋਈ ਚੀਜ਼ ਨਹੀਂ ਛੱਡਦੀ, ਕੋਈ ਚੀਜ਼। ਭਾਂਡਾ ਤਾਂ ਕੋਈ ਮਿਲ ਜੇ ਟੁੱਟਿਆ ਹੋਇਆ ਇਹਨੂੰ, ਜਦੀ ਚੰਗ ਦਿੰਦੀ ਆ, ਟੰਗ ਦਿੰਦੀ ਆ ਉਹਨੂੰ ਵੀ ਲਾ ਦੇਵਾਂ ਬੂਟਾ ਬਸ। ਆਹ ਦੇਖ ਲਓ, ਆਹ ਵੀ ਰੰਗ ਵਾਲਾ ਡੱਬਾ ਹੀ ਆ। ਹਾਂਜੀ, ਇਹ ਕੀ ਆ? ਬਿੱਲੀ। ਆਹ ਵੀ ਰੰਗ ਵਾਲਾ ਡੱਬਾ ਜੀ। ਆਹ ਦੇਖ ਲਓ, ਇਹ ਤੇ ਵੀ ਇਹਨੇ ਬੂਟਾ ਲਾਤਾ। ਮੈਂ ਕਿਹਾ ਇਹਨੇ ਛੱਡਦੀ ਨਹੀਂ, ਹਜੇ ਹੋਰ ਵੀ ਹੋਣਗੇ ਤਾਂ ਦਿਖਾ ਦਿੰਨਾ ਮੈਂ। ਇੱਧਰ ਦੇਖਦੇ ਹਾਂ ਜੇ ਇੱਧਰ ਵਾਲਿਆਂ 'ਚ ਹੋਏ। ਆਹ ਦੇਖ ਲਓ, ਆਹ ਡੱਬਾ ਸੀਗਾ ਕੋਈ, ਆਹ ਦੇਖੋ, ਇਹ 'ਚ ਵੀ ਲਾਤਾ। ਠੀਕ ਆ, ਤਾਂ ਪੋਟ ਹੀ ਆ, ਉਹ ਵੀ ਪੋਟ ਹੀ ਆ, ਉਹ ਥੱਲੇ ਪਏ ਨੇ।
ਉਹ ਦੇਖੋ, ਚਾਹ ਲਿਆਇਆ। ਆਹ ਦੇਖੋ, ਇਹਨੇ ਰੰਗ ਵਾਲੇ ਡੱਬਾ, ਰੰਗ ਵਾਲੇ ਡੱਬਿਆਂ 'ਚ ਵੀ ਕਈ ਵਾਰੀ ਬੀਜ ਤੇ ਬੂਟੇ ਨੇ ਸ਼ਰਨੀ ਨੇ। ਤੁਹਾਡਾ ਧੰਨਵਾਦ ਜੀ ਲਾਈਵ 'ਚ ਆਉਣ ਦਾ ਤੇ ਲਾਈਕ ਕਰਨ ਦਾ ਧੰਨਵਾਦ ਜੀ, ਤੇ ਕਮੈਂਟ ਵੀ ਕਰ ਲਿਆ ਕਰੋ ਜੀ। ਹਾਂਜੀ, ਆਹ ਦੇਖੋ, ਆਹ ਰੰਗ ਵਾਲਾ ਡੱਬਾ ਸੀਗਾ। ਕੋਈ ਮਤਲਬ ਕਿ ਕੋਈ ਭਾਂਡਾ ਮਿਲ ਜੇ, ਕੋਈ ਪਲੇਟ ਮਿਲ ਜੇ, ਟਰੇ ਮਿਲ ਜੇ, ਸ਼ਰਨੀ ਨੂੰ ਛੱਡਦੀ ਨਹੀਂ। ਅੱਜ ਸਾਰੇ ਬੂਟਿਆਂ ਦਾ, ਕਈ ਸਾਰੇ ਧੁੱਪੇ ਰਹਿ ਗਏ, ਨੁਕਸਾਨ ਤੋਂ ਬਚ ਗਏ ਅੱਜ ਆਪਣੇ। ਸਾਰੇ ਬੂਟੇ ਨਾ ਮਤਲਬ ਕਿ ਮੁਰਝਾ ਗਏ ਵਿਚਾਰੇ, ਧੁੱਪੇ ਰਹੇ ਪਏ, ਧਿਆਨ ਨਹੀਂ ਦਿੱਤਾ ਗਿਆ। ਆਹ ਦੇਖੋ ਕਿਵੇਂ ਵਿਚਾਰੇ ਗਿਰ ਗਏ, ਹਾਲਾਤ ਦੇਖੋ ਜੀ ਇਹਨਾਂ ਦੇ। ਆਹ ਹਾਲਾਤ, ਆਹ ਦੇਖੋ, ਆਹ ਠੀਕ ਆ, ਆਹ ਦੇਖੋ, ਆਹ ਵੀ ਮੁਰਝਾ ਗਿਆ, ਆਹ ਵੀ ਮੁਰਝਾ ਗਿਆ, ਦੇਖੋ ਆਹ ਵੀ ਮੁਰਝਾ ਗਿਆ, ਆਹ ਪੀਲਾ ਹੋ ਗਿਆ, ਆਹ ਵੀ ਮੁਰਝਾ ਗਿਆ। ਸਾਰੇ ਹੱਦ ਤੱਕ ਵਿਚਾਰੇ ਨੁਕਸਾਨ ਹੋ ਗਿਆ। ਆਹ ਪੀਲੇ ਹੋਏ ਪੱਤੇ ਗਿਰੇ ਹੁਣ ਤੋੜ ਕੇ ਆਪਾਂ, ਦੇਖ ਲਓ। ਹਾਂ, ਸ਼ਰਨੀ ਨੂੰ ਆਦਤ ਆ, ਮਤਲਬ ਕਿ ਬੂਟੇ, ਗਮਲਾ ਜਿਹੜੀ ਚੀਜ਼ ਮਿਲਦੀ ਆ, ਆਪਾਂ ਲਾ ਦਈਏ। ਸ਼ਰਨੀ ਨੂੰ ਮੈਂ ਬਥੇਰੀ ਵਾਰੀ ਰੋਕਦਾ, ਮੇਰੇ ਨਾਲ ਲੜਾਈ ਵੀ ਹੁੰਦੀ ਆ ਇਸ ਚੀਜ਼ ਤੋਂ ਵੀ ਨਾ ਲਾਇਆ ਕਰ, ਵੀ ਕੋਈ ਹਰੇਕ ਚੀਜ਼ ਟੰਗ ਦਿੰਦੀ ਆ, ਹਰੇਕ ਚੀਜ਼, ਹਰੇਕ ਚੀਜ਼ ਦੇ। ਆਹ ਦੇਖੋ, ਆਹ ਰੰਗ ਵਾਲੇ ਡੱਬੇ ਸੀਗੇ, ਪੇਂਟ ਵਾਲੇ ਨਹੀਂ ਹੁੰਦੇ ਜਿਹੜੇ ਆਪਾਂ ਬਾਹਰੋਂ ਮਾਰਕੀਟ ਤੋਂ ਘਰੇ ਰੰਗ ਕਰਨ ਨੂੰ ਲਿਆਉਂਦੇ ਆ, ਉਹਨਾਂ ਦੇ ਵਿੱਚ ਆਹ ਦੇਖੋ, ਠੀਕ ਆ, ਆਹ ਇਹਨੇ ਰੰਗ ਕਰ ਲਏ, ਹੁਣ ਇਹ 'ਚ ਬੂਟਾ ਬੀਜ ਦੇਣਾ। ਆਹ ਦੇਖੋ ਇੱਧਰ ਵੀ, ਆਹ ਔਰੇਂਜ ਕਲਰ ਦਾ ਆਹ ਵਾਲਾ, ਆਹ ਰੰਗ ਹੋਇਆ ਹੋਇਆ ਜੀ। ਇਹ ਸ਼ਰਨੀ ਕਹਿੰਦੀ ਆ ਵੀ ਇੱਥੇ ਆਪਾਂ ਚੁੱਲ੍ਹਾ ਚੌਂਤਾ ਬਣਾਵਾਂਗੇ, ਮਤਲਬ ਕਹਿਣ ਦਾ ਭਾਵ ਤੰਦੂਰ ਰੱਖ ਲਾਂਗੇ ਇੱਥੇ ਲਿਆ ਕੇ। ਆਹ ਤੋਰੀਆਂ ਲੱਗੀਆਂ ਹੋਈਆਂ ਜੀ, ਉਹ ਦੇਖੋ ਜੀ ਪਿੱਛੇ ਨਿੰਮ ਦੇ ਬੂਟੇ ਤੇ, ਆਹ ਦੇਖੋ, ਆਹ ਦੇਖੋ, ਉਹ ਸੁੱਕੀ ਹੋਈ ਹੈ ਜੀ। ਆਹ ਦੇਖੋ, ਤੋਰੀਆਂ ਲੱਗੀਆਂ ਹੋਈਆਂ ਜੀ ਪਿੱਛੇ, ਆਪਣੇ ਘਰ ਦੇ, ਮਤਲਬ ਕਿ ਪਿੱਛੇ ਪਲਾਟ ਆ ਜਿਹੜਾ। ਦੇਖੋ ਜੀ, ਆਹ ਕਿਸੇ ਦਿਨ ਆਹ ਡੱਬਾ ਜਿਹੜਾ ਬਚਿਆ ਹੋਇਆ ਨਾ, ਆਹ ਵਾਲਾ, ਆਹ ਵਾਲਾ, ਇਹਦੇ ਵਿੱਚ ਵੀ ਸ਼ਰਨੀ ਨੇ ਬੂਟਾ ਲਾ ਦੇਣਾ, ਦੇਖ ਲਿਓ, ਦੇਖ ਲਿਓ, ਜਿੱਦਣ ਇਹਦੇ ਹੱਥ ਲੱਗ ਗਿਆ, ਮਤਲਬ ਕਿ ਇਹਨੂੰ ਲੱਗਿਆ ਵੀ ਕੰਮ ਦਾ ਨਹੀਂ, ਇਹਨੇ ਟੰਗ ਦੇਣਾ। ਸ਼ਰਨੀ, ਇਹ 'ਚ ਬੂਟਾ ਲਾਉਣਾ ਕਿ ਨਹੀਂ? ਹੈਂ? ਹੈਂ? ਹਜੇ ਨਹੀਂ ਲਾਉਣਾ? ਦੇਖਿਆ ਜੀ, ਕਹਿੰਦੀ ਲਾਉਣਾ ਨਹੀਂ, ਹਜੇ ਨਹੀਂ ਲਾਉਣਾ। ਹੈਂ? ਗਿਰ ਜਾਣੇ ਆ, ਪੈਪ ਤੇ ਰੱਖੀ ਜਾਂਦੀ ਆ, ਦੇਖੋ। ਗਿਰ ਜਾਣਾ, ਗਿਰ ਜੂਗਾ। ਹਵਾ ਹੁਵਾ ਨਾਲ ਗਿਰ ਜੂਗਾ। ਲਾਈਵ ਚ ਆਉਣ ਦਾ ਸਾਰਿਆਂ ਦਾ ਧੰਨਵਾਦ ਜੀ। ਜਿਹੜੇ ਜਿਹੜੇ ਵੀ ਆਏ ਨੇ ਜੀ, ਜਿਹੜੇ ਚਲੇ ਗਏ ਉਹਨਾਂ ਦਾ ਵੀ ਧੰਨਵਾਦ ਜੀ। ਆਹ ਵੀ ਮੁਰਝਾ ਗਿਆ ਵਿਚਾਰਾ।
ਲਾਈਵ ਚ ਆਉਣ ਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਆਹ ਬੇਲ ਦੇਖੋ ਕਿੱਡੀ ਵੱਡੀ ਕਰਤੀ ਸ਼ਰਨੀ ਨੇ ਖਾਦ ਪਾ ਪਾ। ਆਹ ਹੁਣ ਇਹਦੇ ਥੱਲੇ ਟਰੇ ਲਾ ਕੇ ਹਟੇ ਆ ਜੀ ਆਪਾਂ। ਆਹ ਦੋ ਇਹ ਵੀ ਟੰਗਣੇ ਆ ਸ਼ਰਨੀ ਨੇ। ਆਹ ਇੱਕ ਅੱਜ ਨਵੀਂ ਚੀਜ਼ ਬਣਾਈ ਹੈ ਜੀ, ਤੁਹਾਨੂੰ ਸਾਰਿਆਂ ਨਾਲ ਸ਼ੇਅਰ ਕਰਦੇ ਆ। ਆਹ ਬਣੀ ਹੋਈ ਹੈ ਜੀ।
ਅਸੀਂ ਕਿਵੇਂ ਬਣਾ ਲਈ? ਕਿਰਾਏ ਤੇ ਰਹਿੰਦੇ ਨੇ।
ਆਹ ਦੇਖੋ ਜੀ। ਬੂਟੇ ਤੁਹਾਨੂੰ ਹੋਰ ਦਿਖਾਉਂਦੇ ਆ ਜੀ, ਉਹ ਪਏ ਨੇ। ਲਾਈਵ ਚ ਆਉਣ ਦਾ ਧੰਨਵਾਦ ਜੀ। ਇਹ ਦੇਖੋ। ਲਾਈਵ ਚ ਆਉਣ ਦਾ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ। ਸ਼ਰਨੀ ਝਾੜੂ ਮਾਰਨ ਲੱਗੀ ਹੋਈ ਆ, ਗਮਲੇ ਟਿਕਾਉਣ ਲੱਗੀ ਹੋਈ ਆ। ਲਾਈਵ ਚ ਆਉਣ ਦਾ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ।
ਨਾ ਹੋਵੋ ਫਿਰ ਲਾਈਵ ਹਲੇ ਕਿਸੇ ਨੇ ਕਿਹਾ ਨਹੀਂ।
ਇਹ ਉਹ ਦੱਸਦਾ, ਉਹ ਵੀ ਨਹੀਂ ਦੱਸਣ, ਉਹ ਚ ਕੀ ਆ?
ਅਸੀਂ ਬਣਾਇਆ ਤੇ ਕਿਰਾਏ ਵਾਲੇ ਨਹੀਂ ਬਣਾਉਂਦੇ ਹੁੰਦੇ।
ਲਾਈਵ ਚ ਆਉਣ ਦਾ ਧੰਨਵਾਦ ਜੀ।
ਮੂੰਹ ਕੰਨੀ ਮਾਰ ਕਰਕੇ ਨਾ ਇੱਥੇ ਕਰ ਲੱਗਣਾ, ਇਸ ਨਹੀਂ ਕਰਨਾ।
ਹੈਂ? ਹਾਂਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਲਾਈਵ ਚ ਆਉਣ ਦਾ।
ਥੱਲੇ ਦੇਖ ਕੇ ਪੈਰਾਂ 'ਚ।
ਸ਼ਰਨੀ ਖੜੀ ਹੈ ਜੀ, ਝਾੜੂ ਮਾਰ ਰਹੀ ਆ। ਚਲੋ ਬੂਟੇ ਹੀ ਦਿਖਾ ਦਿੰਦੇ ਆ, ਸ਼ਕਲ ਸਾਡੀ ਕੋਈ ਪਸੰਦ ਨਹੀਂ ਕਰਦਾ। ਆਹ ਦੇਖੋ ਜੀ, ਅੱਜ ਨੁਕਸਾਨ ਜਿਹੜਾ ਹੋਣਾ ਸੀ ਤੁਹਾਨੂੰ ਸਾਰਿਆਂ ਨੂੰ ਦਿਖਾ ਦਈਏ ਜੀ। ਆਹ ਦੇਖੋ, ਆਹ ਵਿਚਾਰੇ ਮੁਰਝਾ ਗਏ।
Thank you, ਤੁਹਾਡਾ ਧੰਨਵਾਦ ਜੀ ਲਾਈਕ ਕਰਨ ਦਾ ਤੇ ਲਾਈਵ 'ਚ ਆਉਣ ਦਾ ਤੁਹਾਡੇ ਸਾਰਿਆਂ ਦਾ ਜੀ, ਜਿਹੜੇ ਲਾਈਵ 'ਚ ਆ ਰਹੇ ਆ। ਉਹ ਦੇਖੋ ਤੋਰੀਆਂ ਲੱਗੀਆਂ ਹੋਈਆਂ, ਤੁਹਾਨੂੰ ਤੋਰੀਆਂ ਦਿਖਾਈਏ ਜੀ। ਪਿੱਛੇ ਹੀ ਲੱਗੀਆਂ ਦੇਖੋ ਜੀ, ਦਰਖਤ 'ਚ ਲੱਗ ਗਈਆਂ ਨਿੰਮ ਦੇ। ਆਹ ਦੇਖੋ ਨਿੰਮ ਦੇ ਉੱਤੇ, ਆਹ ਦੇਖੋ ਜੀ। ਪਹਿਲਾਂ ਲੱਗੀਆਂ ਸੀਗੀਆਂ ਜੀ ਤੋਰੀਆਂ, ਉਰੇ ਹੀ ਸੀ ਆਪਣੇ ਉੱਪਰਲੀ ਸਾਈਡ ਹੀ, ਜਿਵੇਂ ਆਹ ਦੇਖੋ ਨੇੜੇ ਫੁੱਲ ਲੱਗੇ ਹੋਏ। ਇਹ ਕੀ ਹੋਇਆ, ਕਿਸੇ ਨੇ ਤੋੜ ਲੀਆਂ। ਉਹ ਤੋੜਨ ਨਾਲ ਨਾ ਜੀ ਉਹਨਾਂ ਨੇ ਟਾਹਣੀ ਵੀ ਤੋੜਤੀ। ਟਾਹਣੀ ਤੋੜਨ ਨਾਲ ਕੀ ਹੋ ਗਿਆ? ਹਾਂਜੀ ਭਾਜੀ। ਨਾ ਨਾ ਭਾਜੀ, ਧੰਨਵਾਦ ਜੀ। ਹੈਂ? ਆ ਨਾ ਨਾ, ਮੈਂ ਆ ਗਿਆ ਜੀ, ਆ ਗਿਆ, ਆ ਗਿਆ ਜੀ। ਓਕੇ।